ਕਰ ਦੋ ਮੁਰਾਦਾਂ ਦਾਤਾ ਸਭੇ ਪੂਰੀਆਂ, ਰੀਝਾਂ ਨਾ ਰਹਿਣ ਦਿਲ 'ਚ ਅਧੂਰੀਆਂ। ਤੁਸਾਂ ਦੀ ਸੰਗਤ ਦਿੰਦੀ ਧਰਵਾਸ ਹੈ, ਚਰਨਾਂ 'ਚ ਦਾਤਾ ਮੇਰੀ ਅਰਦਾਸ ਹੈ। ਉੱਠਾਂ ਮੈਂ ਸੁਵਖਤੇ ਇਹੋ ਦੇਣਾ ਵੱਲ ਜੀ, ਉੱਠਾਂ ਮੈਂ ਸੁਵਖਤੇ ਇਹੋ ਦੇਣਾ ਵੱਲ ਜੀ। ਔਕੜਾਂ ਨੂੰ ਸਭੇ ਦੇਣਾ ਠੱਲ ਜੀ, ਔਕੜਾਂ ਨੂੰ ਸਭੇ ਦੇਣਾ ਠੱਲ ਜੀ। ਮੁੱਕੇ ਦੂਈ ਦਵੈਤ ਖੁਸ਼ੀ ਰਹੇ ਪਾਸ ਜੀ, ਚਰਨਾਂ 'ਚ ਦਾਤਾ ਤੁਹਾਡੇ ਅਰਦਾਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੇਸ਼ ਹੈ ਮੇਰੀ ਕਵਿਤਾ ਸ੍ਰੀ ਗੁਰੂ ਰਾਮਦਾਸ ਜੀ। ਚਰਨਾਂ ਉੱਤੇ ਡਿੱਗੇ ਜੇਠਾ ਜੀ ਆਣ ਕੇ, ਗੁਰਾਂ ਗਲ ਲਾਏ ਅੰਦਰੋਂ ਪਛਾਣ ਕੇ। ਚਰਨਾਂ ਤੇ ਡਿੱਗੇ ਜੇਠਾ ਜੀ ਆਣ ਕੇ, ਗੁਰਾਂ ਗਲ ਲਾਏ ਅੰਦਰੋਂ ਪਛਾਣ ਕੇ। ਧੀ ਦਾ ਦੇ ਕੇ ਡੋਲਾ ਕੀਤਾ ਸਤਿਕਾਰ ਹੈ, ਨਿਥਾਵਿਆਂ ਨੂੰ ਥਾਂ ਦੇਣਾ ਉਪਕਾਰ ਹੈ, ਨਿਥਾਵਿਆਂ ਨੂੰ ਥਾਂ ਦੇਣਾ ਉਪਕਾਰ ਹੈ। ਸ਼ਾਂਤ ਚਿੱਤ ਰਹਿ ਕੇ ਸੇਵਾ ਕਮਾਵਦੇ, ਮਨ ਦੇ ਹੁਕਮ ਅਤੇ ਸ਼ੀਸ਼ ਝੁਕਾਵਦੇ, ਮਨ ਦੇ ਹੁਕਮ ਅਤੇ ਸ਼ੀਸ਼ ਝੁਕਾਵਦੇ। ਥੜੇ ਵਾਲੀ ਸੇਵਾ ਕੀਤੀ ਵਾਰ ਵਾਰ ਹੈ, ਨਿਥਾਵਿਆਂ ਨੂੰ ਥਾਂ ਦੇਣਾ ਉਪਕਾਰ ਹੈ, ਨਿਥਾਵਿਆਂ ਨੂੰ ਥਾਂ ਦੇਣਾ ਉਪਕਾਰ ਹੈ। ਕਹਿਣਾ ਗੁਰਾਂ ਦਾ ਕਦੇ ਨਾ ਮੋੜਿਆ, ਢੋਈ ਸਿਰ ਟੋਕਰੀ ਟੀਮਾਂ ਨੂੰ ਤੋੜਿਆ। ਕਹਿਣਾ ਗੁਰਾਂ ਦਾ ਕਦੇ ਨਾ ਮੋੜਿਆ, ਢੋਈ ਸਿਰ ਟੋਕਰੀ ਟੀਮਾਂ ਨੂੰ ਤੋੜਿਆ। ਕਿਰਤ ਨੂੰ ਉੱਚਾ ਮੰਨਦੇ ਦਤਾਰ ਹੈ, ਨਿਥਾਵਿਆਂ ਨੂੰ ਥਾਂ ਦੇਣਾ ਉਪਕਾਰ ਹੈ, ਨਿਥਾਵਿਆਂ ਨੂੰ ਥਾਂ ਦੇਣਾ ਉਪਕਾਰ ਹੈ। ਜੇਠੇ ਤੋਂ ਰਾਮਦਾਸ ਗੁਰੂ ਅਖਵਾਏ, ਬੌਲੀ ਤੇ ਸਰੋਵਰ ਵੀ ਹੱਥੀਂ ਬਣਵਾਏ। ਜੇਠੇ ਤੋਂ ਰਾਮਦਾਸ ਗੁਰੂ ਅਖਵਾਏ, ਬੌਲੀ ਤੇ ਸਰੋਵਰ ਵੀ ਹੱਥੀਂ ਬਣਵਾਏ।
ਵਸਾ ਕੇ ਸ਼ਹਿਰ ਕੀਤਾ ਬਾਣੀ ਪ੍ਰਚਾਰ ਹੈ, ਨਿਥਾਵਿਆਂ ਨੂੰ ਥਾਂ ਦੇਣਾ ਉਪਕਾਰ ਹੈ, ਨਿਥਾਵਿਆਂ ਨੂੰ ਥਾਂ ਦੇਣਾ ਉਪਕਾਰ ਹੈ। ਭੇਦ ਭਾਵ ਵਾਲੇ ਫਰਕ ਮਿਟਾਏ ਨੇ, ਚਾਰ ਦਰਵਾਜ਼ੇ ਤਾਈਓ ਬਣਵਾਏ ਨੇ, ਚਾਰ ਦਰਵਾਜ਼ੇ ਤਾਈਓ ਬਣਵਾਏ ਨੇ। ਸਾਰੇ ਧਰਮਾਂ ਦਾ ਜੀਤ ਕੀਤਾ ਸਤਿਕਾਰ ਹੈ, ਨਿਥਾਵਿਆਂ ਨੂੰ ਥਾਂ ਦੇਣਾ ਉਪਕਾਰ ਹੈ। ਉੱਠਦੇ ਸੁਵਖਤੇ ਬੇਨਤੀ ਗੁਜ਼ਾਰ ਦੇ, ਦਾਸਾਂ ਦਾ ਹੈ ਦਾਸ ਬਚਨ ਪੁਕਾਰ ਦੇ, ਦਾਸਾਂ ਦਾ ਮੈਂ ਦਾਸ ਬਚਨ ਪੁਕਾਰ ਦੇ। ਰਹਿਮਤਾਂ ਨੇ ਜੀਤ ਕੀਤਾ ਬੇੜਾ ਪਾਰ ਹੈ, ਨਿਥਾਵਿਆਂ ਨੂੰ ਥਾਂ ਦੇਣਾ ਉਪਕਾਰ ਹੈ, ਨਿਥਾਵਿਆਂ ਨੂੰ ਥਾਂ ਦੇਣਾ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।